ਸੋ ਜਿਵੇਂ ਜਿਵੇਂ 1 ਜੂਨ 2024 ਦਾ ਦਿਨ ਨੇੜੇ ਆ ਰਿਹਾ ਹੈ, ਤਾਂ ਸਿਆਸੀ ਗੱਠਜੋੜ, ਗੱਠ ਤੋੜ ਵੀ ਆਪਾਂ ਕਵਾਂਗੇ, ਸ਼ੁਰੂ ਹੋ ਰਹੇ ਨੇ। ਕਿਸੇ ਦਾ ਕਿਸੇ ਦੇ ਨਾਲ ਗੱਠਜੋੜ ਹੋਇਆ ਟੁੱਟ ਰਿਹਾ, ਕਿਸੇ ਦਾ ਹੋਇਆ ਗੱਠ ਤੋੜ ਗੱਠ ਜੋੜ ਦੇ ਰੂਪ ਦੇ ਵਿੱਚ ਬਦਲ ਰਿਹਾ। ਸਭ ਤੋਂ ਪਹਿਲਾਂ ਜੇ ਆਪਾਂ ਗੱਲ ਕਰਦੇ ਹਾਂ, ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ ਬੜੀ ਉਤਸੁਕ ਹੈ, ਬੜੀ ਤਰਲੋ ਮੱਛੀ ਹੋ ਰਹੀ ਹੈ ਕਿ ਸਾਡੇ ਪੈਰ ਲੱਗ ਜਾਣ, ਸਾਡੀ ਸਿਆਸੀ ਜੜ੍ਹਾਂ ਜਿਹੜੀਆਂ ਜੰਮ ਜਾਣ, ਪਰ ਅਜਿਹਾ ਹਾਲੇ ਤੱਕ ਘੱਟੋ ਘੱਟ ਜੇ ਆਪਾਂ ਪੰਜਾਬ ਦਾ ਮਾਹੌਲ ਦੇਖੀਏ ਹੁੰਦਾ ਨਜ਼ਰ ਨਹੀਂ ਆ ਰਿਹਾ ਹੈਗਾ। 1996 ਜਿੱਥੋਂ ਸ਼ੁਰੂਆਤ ਹੋਈ ਸੀ ਭਾਜਪਾ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਗੱਠਜੋੜ ਦੀ, 1997 ਤੋਂ ਲੈ ਕੇ 2002 ਤੱਕ ਇਹ ਗੱਠਜੋੜ ਪਹਿਲੀ ਵਾਰ ਜਦੋਂ ਬਣਿਆ ਸੀਗਾ ਤਾਂ ਬੜੀ ਕਾਮਯਾਬੀ ਨਾਲ ਹਾਲੇ ਤੱਕ ਆਪਾਂ ਕਹੀਏ 2017 ਜਾਂ ਉਸ ਤੋਂ ਬਾਅਦ ਵੀ ਥੋੜਾ ਜਿਹਾ ਕਹੀਏ, ਜਦ ਤੱਕ ਕਿਸਾਨੀ ਅੰਦੋਲਨ ਦਾ ਆਗਾਜ਼ ਨਹੀਂ ਹੋਇਆ ਸੀ, 2020 ਤੱਕ ਚੱਲਦਾ ਆ ਰਿਹਾ ਸੀਗਾ। 96 ਦੇ ਵਿੱਚ, 97 ਚ ਜਦੋਂ ਸ਼੍ਰੋਮਣੀ ਅਕਾਲੀ ਦਲ ਦਾ ਗੱਠਜੋੜ ਕਿਹਦੇ ਨਾਲ ਹੁੰਦਾ ਸੀਗਾ, ਕਿਹਨੂੰ ਤੋੜ ਕੇ ਉਹਨਾਂ ਨੇ ਭਾਜਪਾ ਦਾ ਪੱਲਾ ਫੜਿਆ ਸੀ, ਤਾਂ ਹੁੰਦਾ ਸੀ ਬਹੁਜਨ ਸਮਾਜ ਪਾਰਟੀ ਨਾਲ। ਬਸਪਾ ਨੂੰ ਛੱਡ ਕੇ ਸ਼੍ਰੋਮਣੀ ਅਕਾਲੀ ਦਲ ਨੇ, ਬਾਦਲ ਉਹਨਾਂ ਨੇ ਕਮਲ ਦਾ ਫੁੱਲ ਹੱਥ 'ਚ ਫੜ ਲਿਆ ਸੀ ਤੇ 2020 ਤੱਕ ਇਹ ਲਗਾਤਾਰ ਚੱਲਦਾ ਆ ਰਿਹਾ ਸੀ। ਆਪਾਂ ਕਹੀਏ ਰਾਜਨੀਤਿਕ ਦੋਸਤੀ ਸੀ ਜਿਹੜੀ ਭਾਜਪਾ ਦੀ ਸ਼੍ਰੋਮਣੀ ਅਕਾਲੀ ਦਲ ਦੀ। ਹੁਣ ਵੀ ਹਾਲ ਹੀ ਦੇ ਵਿੱਚ ਕੀ ਹੋਇਆ, ਸ਼੍ਰੋਮਣੀ ਅਕਾਲੀ ਦਲ ਨੇ ਕਿਹਦੇ ਨਾਲ ਆਪਣਾ ਗੱਠਜੋੜ ਜਿਹੜਾ ਗੱਠ ਤੋੜ ਕੀਤਾ, ਉਸੇ ਬਹੁਜਨ ਸਮਾਜ ਪਾਰਟੀ ਨਾਲ। ਹਾਲ ਦੇ ਵਿੱਚ ਜਿਹੜੀਆਂ ਮਾਰਚ ਫਰਵਰੀ 2022 ਦੇ ਵਿੱਚ ਵਿਧਾਨ ਸਭਾ ਚੋਣਾਂ ਹੁੰਦੀਆਂ ਨੇ, ਉਸ ਟਾਈਮ ਇਹ ਗੱਠਜੋੜ ਹੁੰਦਾ ਹੈ ਬਹੁਜਨ ਸਮਾਜ ਪਾਰਟੀ ਦਾ ਤੇ ਭਾਜਪਾ ਦਾ। ਉਸ ਤੋਂ ਬਾਅਦ ਹੁਣ ਜਾ ਕੇ ਹਾਲ ਹੀ ਦੇ ਵਿੱਚ ਲੋਕ ਸਭਾ ਚੋਣਾਂ ਦੇ ਰਸਮੀ ਐਲਾਨ ਤੋਂ ਪਹਿਲਾਂ ਇਹ ਟੁੱਟ ਜਾਂਦਾ ਹੈ। ਫਿਰ ਇੱਕ ਵਾਰ ਕਿਆਸ ਅਰਾਈਆਂ ਦਾ ਦੌਰ ਸ਼ੁਰੂ ਹੋ ਗਿਆ ਸੀ, ਭਾਈ ਭਾਜਪਾ ਤੇ ਸ਼੍ਰੋਮਣੀ ਅਕਾਲੀ ਦਲ ਦਾ ਗੱਠਜੋੜ ਤਾਂ ਹੋਇਆ ਹੀ ਪਿਆ, ਬਸ ਰਸਮੀ ਐਲਾਨ ਬਾਕੀ ਹੈ, ਬਸ ਉਮੀਦਵਾਰ ਫਾਈਨਲ ਹੋ ਰਹੇ ਨੇ, ਆ 13 ਉਮੀਦਵਾਰ ਲੋਕ ਸਭਾ ਦੇ, ਛੇਤੀ ਐਲਾਨ ਹੋ ਜਾਏਗਾ। ਪਰ ਅੱਜ ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਨੇ ਇਸ ਤੇ ਪੂਰੀ ਤਰ੍ਹਾਂ ਵਿਰਾਮ ਲਾ ਦਿੱਤਾ, ਰੋਕ ਦਿੱਤਾ ਇਸ ਕੰਮ ਨੂੰ। ਉਹਨਾਂ ਵੱਲੋਂ ਇੱਕ ਮੀਡੀਆ ਨੂੰ ਭੇਜਿਆ ਗਿਆ ਵੀਡੀਓ, 1 ਮਿੰਟ 35 ਸਕਿੰਟ ਦਾ ਇਹ ਵੀਡੀਓ ਹੈ, ਜਿਸ 'ਚ ਬੜਾ ਸਾਫ਼ ਹੋ ਕੇ ਸੁਨੀਲ ਜਾਖੜ ਕਹਿ ਰਹੇ ਨੇ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਨਾਲ ਕਿਸੇ ਤਰ੍ਹਾਂ ਦੀ ਰਾਜਨੀਤਿਕ ਸਾਂਝ ਨਹੀਂ ਪਾਵਾਂਗੇ। ਕਿਉਂ ਨਹੀਂ ਪਾਵਾਂਗੇ? ਉਹ ਕਹਿੰਦੇ ਸਾਡਾ ਕੰਮ ਬੋਲ ਰਿਹਾ, ਅਸੀਂ ਲਾਂਘਾ ਖੁਲਵਾਇਆ ਕਰਤਾਰਪੁਰ ਦਾ, ਅਸੀਂ ਦਿੱਤੀਆਂ ਹੋਈਆਂ MSP ਤੇ ਕੱਲੀ ਕੱਲੀ ਫਸਲ ਚੱਕੀ ਹੈ, ਅਸੀਂ ਵਪਾਰ ਮਜ਼ਬੂਤ ਕੀਤਾ ਹੈ, ਅਸੀਂ ਲੋਕਾਂ ਦੀ ਧਾਰਮਿਕ ਭਾਵਨਾਵਾਂ ਕਦਰਾਂ ਕੀਮਤਾਂ ਦਾ ਖਿਆਲ ਰੱਖਿਆ। ਇਸ ਕਰਕੇ ਜੇ ਹੋਰ ਤਰੱਕੀ ਪੰਜਾਬ ਚਾਹੁੰਦਾ ਤਾਂ ਉਹੀ ਗੱਲ ਡਬਲ ਇੰਜਨ ਦੀ ਸਰਕਾਰ ਵੀ ਕੇਂਦਰ 'ਚ ਤਾਂ ਅਸੀਂ ਆਣਾ ਹੀ ਆਣਾ, ਹੈਟ੍ਰਿਕ ਕਰਾਂਗੇ, ਪੰਜਾਬ 'ਚ ਵੀ ਸਾਨੂੰ ਮੌਕਾ ਦੇ ਦਿਓ। ਤੇ ਅਸੀਂ ਬਿਲਕੁਲ ਇਕੱਲੇ ਹੋ ਕੇ ਆਪਣੇ ਪੱਧਰ ਤੇ ਭਾਰਤੀ ਜਨਤਾ ਪਾਰਟੀ ਹੈ ਜਿਹੜੀ ਇਹ ਚੋਣ ਲੜੇਗੀ। ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਇਸ ਤੇ ਪੂਰੀ ਤਰ੍ਹਾਂ ਮੌਨ ਨਜ਼ਰ ਆ ਰਿਹਾ ਸੀ। ਉਹਨਾਂ ਦੀ ਕੋਈ ਪ੍ਰਤੀਕਿਰਿਆ ਖਾਸ ਕਰ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਉਹਨਾਂ ਦੀ ਹਾਲੇ ਤੱਕ ਸਾਹਮਣੇ ਨਹੀਂ ਆਈ ਹੈ। ਸੋ ਇੱਕ ਵਾਰ ਫੇਰ ਸਾਫ਼ ਕਰ ਦਿੱਤਾ ਹੈ, ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦਾ ਕਿਸੇ ਤਰ੍ਹਾਂ ਦਾ ਗੱਠਜੋੜ ਜਿਹੜਾ ਉਹ ਨਹੀਂ ਹੋਵੇਗਾ। ਸੋ ਸੁਨੀਲ ਜਾਖੜ ਵੱਲੋਂ ਜਿਹੜਾ ਅੱਜ ਬਿਆਨ ਦਿੱਤਾ ਗਿਆ ਕਿ ਸ਼੍ਰੋਮਣੀ ਅਕਾਲੀ ਦਲ ਨਾਲ ਸਾਡਾ ਕਿਸੇ ਤਰ੍ਹਾਂ ਦਾ ਗੱਠਜੋੜ ਨਹੀਂ ਹੋਵੇਗਾ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਮੀਤ ਪ੍ਰਧਾਨ ਹਰਜੀਤ ਸਿੰਘ ਭੁੱਲਰ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ, ਗੱਲਬਾਤ ਕਰਦੇ ਹਾਂ। ਭੁੱਲਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ thank you ਜੀ। ਰਾਏ ਸਾਹਿਬ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਜੀ ਭੁੱਲਰ ਸਾਹਿਬ, ਇੱਕ ਬੜੀ ਚਿਰ ਤੋਂ ਗੱਲਾਂ ਚੱਲੀਆਂ ਆ ਰਹੀਆਂ ਸੀ ਜਦ ਤੋਂ ਲੋਕ ਸਭਾ ਚੋਣਾਂ ਦਾ ਐਲਾਨ ਹੋਇਆ ਹੈ ਕਿ ਭਾਜਪਾ ਤੇ ਸ਼੍ਰੋਮਣੀ ਅਕਾਲੀ ਦਲ ਦਾ ਗੱਠਜੋੜ ਹੋ ਚੁੱਕਾ ਹੈ, ਬਸ ਉਮੀਦਵਾਰਾਂ ਦੀ ਸੂਚੀ ਫਾਈਨਲ ਹੋ ਰਹੀ ਹੈ, ਬੜੀ ਛੇਤੀ ਐਲਾਨ ਕਰ ਦਿੱਤਾ ਜਾਏਗਾ, ਜਿਹੜਾ ਇਹ ਗੱਠ ਤੋੜ ਸੀ ਗੱਠ ਜੋੜ ਬਣ ਜਾਏਗਾ। ਸੋ ਸੁਨੀਲ ਜਾਖੜ ਨੇ ਅੱਜ ਸਥਿਤੀ ਸਾਫ਼ ਕਰ ਦਿੱਤੀ ਹੈ ਤੇ ਉਹ ਕਹਿੰਦੇ ਆ ਵੀ ਲੋਕ ਸਾਡੇ ਨਾਲ ਹੈ, ਇਸ ਕਰਕੇ ਅਸੀਂ ਗੱਠਜੋੜ ਨਹੀਂ ਕਰਨਾ, ਮਜ਼ਦੂਰ ਵਰਗ ਸਾਡੇ ਨਾਲ ਹੈ, ਕਿਸਾਨ ਸਾਡੇ ਨਾਲ ਹੈ ਤੇ ਇਸ ਕਰਕੇ ਅਸੀਂ ਇਕੱਲੇ ਹੋ ਕੇ ਚੋਣ ਲੜਾਂਗੇ। ਕੀ ਕਹਿੰਦੇ ਹੋ?
ਦੇਖੋ, ਗੱਲ ਇਸ ਤਰ੍ਹਾਂ ਹੈਗੀ ਹੈ ਕਿ ਅਸੀਂ ਪੰਜਾਬ ਦੇ ਨਾਲ ਹੈ, ਕਿਸਾਨਾਂ ਦੇ ਨਾਲ ਹੈ, ਅਸੀਂ ਉਹਨਾਂ ਬੰਦੀ ਸਿੰਘਾਂ ਦੇ ਨਾਲ ਹੈ ਜਿਨ੍ਹਾਂ ਦੀ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਨੇ, ਅੱਜ ਜੇਲ੍ਹਾਂ 'ਚ ਬੈਠੇ ਨੇ। ਅਸੀਂ ਹਰ ਉਸ ਵਰਗ ਦੇ ਨਾਲ ਹੈ ਜਿਹੜਾ ਪੰਜਾਬ ਨੂੰ ਬਿਲੋਂਗ ਕਰਦਾ ਹੈ, ਜਿਹੜਾ ਪੰਜਾਬੀ ਨਾਲ ਪਿਆਰ ਰੱਖਦਾ ਹੈ, ਪੰਜਾਬ ਨਾਲ ਪਿਆਰ ਰੱਖਦਾ ਹੈ। ਔਰ ਸਾਡੀ ਇੱਕੋ ਇੱਕ ਗੱਲ ਸੀ, ਕਿਉਂਕਿ ਅਸੀਂ ਕਿਸਾਨਾਂ ਦੇ ਮਸਲੇ ਕਰਕੇ ਕਿ ਉਹ ਹੱਲ ਨਹੀਂ ਹੋ ਸਕੇ, ਤਿੰਨ ਕਾਲੇ ਕਾਨੂੰਨ ਆਏ ਸੀਗੇ, ਅਸੀਂ ਤੋੜ ਵਿਛੋੜਾ ਕੀਤਾ ਸੀ ਐਨਡੀਏ ਤੋਂ। ਔਰ ਇੱਥੋਂ ਤੱਕ ਕਿ ਬੀਬਾ ਹਰਸਿਮਰਤ ਕੌਰ ਨੇ ਉਦੋਂ ਮੰਤਰੀ ਸੀਗੇ ਔਰ ਉੱਥੋਂ ਹੀ ਅਸਤੀਫਾ ਦੇ ਕੇ ਉਹਨਾਂ ਨੇ ਪਾਸੇ ਹੋ ਗਏ ਸੀਗੇ। ਔਰ ਅੱਜ ਵੀ ਸਾਡੀ ਉਹੀ ਗੱਲ ਸੀ ਕਿ ਅਗਰ ਤੁਸੀਂ ਇਹ ਮਸਲੇ ਹੱਲ ਕਰਦੇ ਹੋ ਤੇ ਅਸੀਂ ਸੋਚ ਸਕਦੇ ਹਾਂ ਮਿਲ ਕੇ ELECTION ਲੜਨ ਦੀ, ਅਦਰਵਾਈਜ਼ ਕੋਈ ਤੁਕ ਹੀ ਨਹੀਂ ਬਣਦੀ ਹੈਗੀ। ਜਿਨ੍ਹਾਂ ਮਸਲਿਆਂ ਕਰਕੇ ਸਾਡੀ ਲੜਾਈ ਹੈ, ਜਿਹਨਾਂ ਮਸਲਿਆਂ ਕਰਕੇ ਅਸੀਂ ਕੇਂਦਰ ਦਾ ਹਮੇਸ਼ਾ ਹੀ ਆਡਾ ਲਿਆ ਹੈ, ਇੰਨੇ ਜਿਹੜੇ ਸਾਰੇ ਮੋਰਚੇ ਲੱਗੇ ਨੇ, ਤੇ ਆਪਾਂ ਉਹਨਾਂ ਗੱਲਾਂ ਤੋਂ ਹੀ ਹਟ ਕੇ ਤੇ ਇੱਕ ਆਪਣੇ ਰਾਜਸੀ ਜਿਹੜੇ ਥੋੜੇ ਹਿੱਤ ਨੇ ਉਹਨਾਂ ਵਾਸਤੇ ਇੱਕ ਸਮਝੌਤਾ ਕਰ ਲਈਏ ਐਸਾ ਕਿ ਜਿਹਦੇ ਨਾਲ ਪੰਜਾਬ ਦੇ ਜਿਹੜੇ ਹਿੱਤ ਨੇ ਉਹਨਾਂ ਨੂੰ ਨੁਕਸਾਨ ਹੋਏ। ਇਸ ਕਰਕੇ ਅਸੀਂ ਉਸ ਗੱਲ ਤੋਂ ਪਿੱਛੇ ਹਟ ਗਏ ਕਿ ਨਹੀਂ, ਅਸੀਂ ਨਹੀਂ ਇਸ ਤਰ੍ਹਾਂ ਕਰ ਸਕਦੇ, ਸਾਨੂੰ ਪਹਿਲਾਂ ਪੰਜਾਬ ਦੇ ਹਿੱਤ ਜ਼ਰੂਰੀ ਨੇ।
ਬਿਲਕੁਲ ਭੁੱਲਰ ਸਾਹਿਬ, ਜਾਖੜ ਸਾਹਿਬ ਨੇ ਤਿੰਨ ਗੱਲਾਂ ਜਿਹੜੀਆਂ ਗਿਣਾਈਆਂ ਨੇ, ਕਹਿੰਦੇ ਜਿਸ ਕਰਕੇ ਲੋਕ ਸਾਡੇ ਨਾਲ ਨੇ। ਸਭ ਤੋਂ ਪਹਿਲਾਂ ਉਹ ਕਹਿੰਦੇ ਕਿ ਲਾਂਘਾ ਅਸੀਂ ਖੁਲਵਾਇਆ ਸੀਗਾ, ਲੋਕਾਂ ਦੀ ਧਾਰਮਿਕ ਭਾਵਨਾ ਦਾ ਖਿਆਲ ਰੱਖਿਆ ਸੀ, ਅਸੀਂ ਜਿਹੜੀਆਂ ਐਮਐਸਪੀ ਦਿੱਤੀਆਂ ਹੋਈਆਂ ਨੇ ਪਹਿਲਾਂ ਤੋਂ ਹੀ ਉਹ ਸਾਰੀ ਫਸਲ ਉਸ ਐਮਐਸਪੀ ਤੇ ਖਰੀਦੀ ਹੈ, ਪੰਜਾਬ ਦਾ ਕਿਸਾਨ ਵਰਗ, ਮਜ਼ਦੂਰ ਵਰਗ ਸਾਡੇ ਨਾਲ ਹੈ ਤੇ ਜਿੰਨੀ ਕੁ ਤਰੱਕੀ ਅਸੀਂ ਕਰ ਸਕਦੇ ਸੀ, ਹਾਲਾਂਕਿ ਸਾਡੀ ਡਬਲ ਇੰਜਨ ਸਰਕਾਰ ਨਹੀਂ ਸੀ, ਉਹ ਅਸੀਂ ਕੀਤੀ, ਇਸ ਕਰਕੇ ਲੋਕ ਸਾਡੇ ਨਾਲ ਜੁੜੇ ਹੋਏ ਨੇ। ਇਹ ਤਿੰਨ ਗੱਲਾਂ ਤੇ ਕਹਿੰਦੇ ਅਸੀਂ ਨਿਰਪੱਖ ਹੋ ਕੇ ਚੋਣ ਲੜ ਰਹੇ ਹਾਂ ਬਿਨਾਂ ਕਿਸੇ ਸਿਆਸੀ ਸਮਝੌਤੇ ਤੋਂ।
ਮਰਵਾਹਾ ਸਾਹਿਬ, ਗੱਲ ਇਸ ਤਰ੍ਹਾਂ ਹੈਗੀ ਹੈ, ਲਾਂਘਾ ਖੋਲਿਆ ਕੋਈ ਆਸਾਨ ਨਹੀਂ ਹੈ ਪੰਜਾਬ ਦੀ ਜਨਤਾ ਤੇ।
ਜੀ।
ਪੰਜਾਬ ਦੇ ਲੋਕਾਂ ਨੇ ਕੁਰਬਾਨੀਆਂ ਦਿੱਤੀਆਂ ਨੇ, 85% ਕੁਰਬਾਨੀਆਂ ਦੇ ਕੇ ਦੇਸ਼ ਨੂੰ ਆਜ਼ਾਦੀ ਦਵਾਈ ਹੈ। ਇਸ ਕਰਕੇ ਕੋਈ ਅਹਿਸਾਨ ਨਹੀਂ ਕੀਤਾ ਜਾਖੜ ਸਾਹਿਬ ਨੇ ਜਾਂ ਭਾਰਤੀ ਜਨਤਾ ਪਾਰਟੀ ਨੇ।
ਜੀ।
ਦੂਸਰੀ ਗੱਲ ਇਹ ਹੈ ਕਿ ਮਸਲਾ ਤੇ ਕਿਸਾਨਾਂ ਦਾ ਹੈ, ਜਿੱਥੇ ਬਹੁਤ ਸਾਰੇ ਕਿਸਾਨ ਨੇ ਜਿਹੜੇ ਅੱਧੇ ਹਿੰਦੁਸਤਾਨ ਦਾ ਢਿੱਡ ਭਰਦੇ ਹੈ ਤੇ ਅੱਜ ਧੱਕਾ ਤੇ ਉਹਨਾਂ ਨਾਲ ਹੋ ਰਿਹਾ ਹੈ, ਮਸਲਾ ਉਹ ਹੈ। ਜਾਖੜ ਸਾਹਿਬ ਆਪ ਕਿਸਾਨ ਨੇ, ਉਹਨਾਂ ਨੂੰ ਤਾਂ ਚਾਹੀਦਾ ਸੀ ਅੱਗੇ ਲੱਗ ਕੇ ਸਭ ਤੋਂ ਪਹਿਲਾਂ ਕਿਸਾਨਾਂ ਦੇ ਮਸਲਿਆਂ ਨੂੰ ਹੱਲ ਕਰਾਇਆ ਜਾਂਦਾ। ਔਰ ਜਿਸ ਤਰ੍ਹਾਂ ਮਜ਼ਦੂਰਾਂ ਦਾ
ਉਹ ਕਹਿੰਦੇ ਅਸੀਂ ਜਿਹੜੀ ਐਮਐਸਪੀ ਦਿੱਤੀ ਆ, ਉਸ ਤੇ ਫਸਲਾਂ ਖਰੀਦਦੇ ਰਹੇ ਹਾਂ ਅਸੀਂ ਆਪਣੇ 10 ਸਾਲਾਂ 'ਚ।
ਗੱਲ ਇਸ ਤਰ੍ਹਾਂ ਹੈ ਕਿ ਤੁਸੀਂ ਸਿਰਫ ਦੋ ਫਸਲਾਂ ਤੇ ਐਮਐਸਪੀ ਦਿੱਤੀ ਹੈ।
ਜੀ।
ਕਿਸਾਨਾਂ ਦਾ ਵਾਅਦਾ ਕੀਤਾ ਸੀ ਤੁਸੀਂ ਵੀ ਜਿਹੜੀ ਆਮਦਨ ਡਬਲ ਕਰਾਂਗੇ ਅਸੀਂ। ਤੁਸੀਂ ਵਾਅਦਾ ਕੀਤਾ ਸੀ ਅਸੀਂ ਮੈਕਸਿਮਮ ਜਿਹੜੀਆਂ ਫਸਲਾਂ ਹੈਗੀਆਂ ਉਹਨਾਂ ਤੇ ਅਸੀਂ ਐਮਐਸਪੀ ਦੇਵਾਂਗੇ।
ਜੀ।
ਤੁਸੀਂ ਵਾਅਦਾ ਕੀਤਾ ਸੀਗਾ ਵੀ ਅਸੀਂ ਜਿਹੜੀ ਰਿਪੋਰਟ ਹੈਗੀ ਉਹਨੂੰ ਲਾਗੂ ਕਰਾਂਗੇ, ਪਰ ਸਾਰੇ ਵਾਅਦਿਆਂ ਤੋਂ ਮੁੱਕਰ ਕੇ ਅੱਜ ਕਿਸਾਨ ਫਿਰ ਧਰਨਿਆਂ ਤੇ ਬੈਠਾ ਹੈ। ਅੱਜ ਉਹਨਾਂ ਦੀ ਸੁਣਵਾਈ ਨਹੀਂ ਕੀਤੀ ਜਾ ਰਹੀ। ਇਸ ਤਰੀਕੇ ਨਾਲ ਹੁਣ ਵੀ ਇੱਕ ਕਤਲ ਹੋਇਆ ਤੇ ਕਿਸਾਨ ਦਾ ਸ਼ੰਭੂ ਬੈਰੀਅਰ ਦੇ ਉੱਤੇ, ਜਾਂ ਇੱਕ ਕਿਸਾਨ ਨੂੰ ਚੱਕ ਕੇ ਦੂਸਰੇ ਪਾਸੇ ਲੈ ਕੇ ਜਾਇਆ ਗਿਆ, ਉਹਦੀਆਂ ਹੱਡੀਆਂ ਤੋੜ ਦਿੱਤੀਆਂ ਗਈਆਂ।
ਜੀ।
ਕੀ ਉਹ ਕੀ ਆਪਾਂ ਨੂੰ ਪੰਜਾਬ ਦੇ ਹਿੱਤਾਂ ਨੂੰ ਸਮਝਾਂਗੇ?
ਪ੍ਰੀਤਪਾਲ ਸਿੰਘ ਦੀ ਗੱਲ ਕਰ ਰਹੇ ਹੋ ਜੀ?
ਜਾਖੜ ਸਾਹਿਬ ਜੋ ਮਰਜ਼ੀ ਕਹੀ ਜਾਣ, ਕਿਹੜੇ ਕਿਸਾਨ ਕਿਹੜੇ ਇਹਨਾਂ ਦੇ ਹੱਕ ਦੇ ਵਿੱਚ ਮਜ਼ਦੂਰ ਨੇ। ਕੱਲਾ ਰਾਮ ਦੇ ਨਾਂ ਦੇ ਨਾਲ ਲੋਕਾਂ ਨੇ ਵੋਟਾਂ ਨਹੀਂ ਪਾ ਦੇਣੀਆਂ। ਲੋਕਾਂ ਨੂੰ ਰੋਟੀ ਵੀ ਚਾਹੀਦੀ ਹੈ, ਲੋਕਾਂ ਨੂੰ ਆਮਦਨ ਵੀ ਚਾਹੀਦੀ ਹੈ, ਲੋਕਾਂ ਨੂੰ ਇੱਕ ਵਧੀਆ ਜਿਹੜਾ ਹੈਗਾ ਰਹਿਣ ਸਹਿਣ ਵੀ ਚਾਹੀਦਾ ਕਿ ਜਿਹਦੇ ਨਾਲ ਉਹਨਾਂ ਦਾ ਜਿਹੜਾ ਮਾਹੌਲ ਸੁਖਾਵਾਂ ਹੋ ਸਕੇ।
ਸ਼੍ਰੋਮਣੀ ਅਕਾਲੀ ਦਲ ਦੀ, ਭੁੱਲਰ ਸਾਹਿਬ, ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਦੀ ਗੱਲ ਕਰੀਏ, 1997 ਤੋਂ ਪਹਿਲਾਂ ਤੁਹਾਡਾ ਬਸਪਾ ਨਾਲ ਸਮਝੌਤਾ ਹੁੰਦਾ ਸੀ, ਹੁਣ ਫੇਰ 2022 ਚ ਤੁਹਾਡਾ ਬਸਪਾ ਨਾਲ ਸਮਝੌਤਾ ਹੁੰਦਾ ਹੈ, ਪਰ ਪੈਰ ਤੁਹਾਡੇ ਵੀ ਇਕੱਲਿਆਂ ਦੇ ਇੰਨੇ 100 ਸਾਲਾਂ ਦੇ ਇਤਿਹਾਸ 'ਚ ਨਹੀਂ ਲੱਗੇ, ਤੁਹਾਨੂੰ ਵੀ ਸਹਾਰੇ ਦੀ ਲੋੜ ਪੈਂਦੀ ਹੈ ਹਮੇਸ਼ਾ।
ਪਰ ਮੈਂ ਕਹਿੰਦਾ ਮਰਵਾਹਾ ਸਾਹਿਬ, ਮੈਂ ਕਹਿੰਦਾ ਜੀ ਸਾਡੇ ਪੈਰ ਲੱਗਣ ਨਾ ਲੱਗਣ, ਲੇਕਿਨ ਸਾਡਾ ਵਿਸ਼ਵਾਸ ਹੈ ਸਾਡੇ ਪੰਜਾਬ ਦੇ ਲੋਕਾਂ ਦੇ ਉੱਤੇ, ਸਾਡਾ ਵਿਸ਼ਵਾਸ ਹੈ ਉਹਨਾਂ ਕਿਸਾਨਾਂ ਤੇ, ਉਹਨਾਂ ਮਜ਼ਦੂਰਾਂ ਤੇ, ਸਾਡਾ ਵਿਸ਼ਵਾਸ ਹੈ ਉਹਨਾਂ ਨੌਜਵਾਨਾਂ ਦੇ ਉੱਤੇ।
ਜੀ।
ਔਰ ਇਸ ਕਰਕੇ ਅਸੀਂ ਕੁਝ ਵੀ ਐਸਾ ਸਟੈਪ ਨਹੀਂ ਲਾਂਗੇ ਜਿਹੜੇ ਦਿੱਲੀ ਦੀਆਂ ਸਰਕਾਰਾਂ ਕਰਨਾ ਚਾਹੁੰਦੀਆਂ ਨੇ ਪੰਜਾਬ ਦੇ ਵਿੱਚ। ਪੰਜਾਬ ਨੇ ਪਹਿਲਾਂ ਹੀ ਦਿੱਲੀ ਦੀਆਂ ਸਰਕਾਰਾਂ ਦਾ ਬਹੁਤ ਕੁਝ ਭੁਗਤਿਆ। ਪੰਜਾਬ ਦੇ ਵਿੱਚ ਜਿੰਨਾ ਕੁਝ ਨੁਕਸਾਨ CONGRESS ਦੇ ਸਮੇਂ 'ਚ ਹੋਇਆ, ਉਸ ਤੋਂ ਬਾਅਦ ਦੇ ਵਿੱਚ ਹੁਣ ਹੋ ਰਿਹਾ, ਚਾਹੇ ਉਹ ਆਮ ਆਦਮੀ ਪਾਰਟੀ ਹੈ, ਚਾਹੇ ਭਾਰਤੀ ਜਨਤਾ ਪਾਰਟੀ ਹੈ, ਚਾਹੇ CONGRESS ਹੈ, ਜਿਹੜੀ ਦਿੱਲੀ ਤੋਂ ਚੱਲਣ ਵਾਲੀਆਂ ਪਾਰਟੀਆਂ ਨੇ ਉਹਨਾਂ ਦਾ ਪੰਜਾਬ ਦੇ ਨਾਲ ਕਦੀ ਪਿਆਰ ਹੋ ਹੀ ਨਹੀਂ ਸਕਦਾ। ਹਾਂ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਣਾ ਨੇ ਵਾਜਪਾਈ ਸਾਹਿਬ ਨਾਲ ਇੱਕ ਸਾਂਝ ਬਣਾ ਕੇ, ਕਿਉਂਕਿ ਇੱਕ ਨਫ਼ਰਤ ਦਾ ਜਿਹੜਾ ਮਾਹੌਲ ਪੈਦਾ ਕਰਤਾ ਸੀ CONGRESS ਨੇ ਪੰਜਾਬ 'ਚ, ਉਹਨੂੰ ਦੂਰ ਕੀਤਾ, ਇੱਕ ਭਾਈਚਾਰੇ ਸਾਂਝ ਲੈ ਕੇ ਆਂਦੀ ਔਰ ਉਸੇ ਵਜ੍ਹਾ ਕਰਕੇ ਸਾਡੇ ਇਹਨਾਂ ਨਾਲ ਸਮਝੌਤਾ ਸੀਗਾ। ਲੇਕਿਨ ਅੱਜ ਵੀ ਅਸੀਂ ਉਸੇ ਚੀਜ਼ ਤੇ ਖੜੇ ਹਾਂ, ਭਾਈਚਾਰਕ ਸਾਂਝ ਦੇ ਉੱਤੇ ਖੜੇ ਹਾਂ। ਅੱਜ ਵੀ ਅਸੀਂ ਇੱਕ ਐਜ਼ ਅ ਸੈਕੂਲਰ ਪਾਰਟੀ ਜਿਹੜਾ ਹੈਗਾ ਪੰਜਾਬ ਦੇ ਵਿੱਚ ਸਭ ਤੋਂ ਵੱਡੇ ਤੌਰ ਤੇ ਖੜਦੇ ਹਾਂ ਅਸੀਂ। ਸਾਨੂੰ ਕੋਈ ਸੱਤਾ ਦਾ ਲਾਲਚ ਨਹੀਂ, ਜੇ ਸੱਤਾ ਲਾਲਚ ਹੁੰਦਾ ਅਸੀਂ ਛੱਡਦੇ ਹੀ ਕਿਉਂ, ਅਸੀਂ ਤਾਂ ਰਹਿੰਦੇ ਉਹਦੇ ਵਿੱਚ। ਅੱਜ ਹਰ ਕੋਈ ਜਾਖੜ ਸਾਹਿਬ ਵਰਗੇ, ਕੈਪਟਨ ਵਰਗੇ ਉਹਨਾਂ ਦੀ ਗੱਡੀ ਦੇ ਸਵਾਰ ਹੁੰਦੇ ਫਿਰਦੇ ਆ, ਲੇਕਿਨ ਅਸੀਂ ਤਾਂ ਛੱਡ ਕੇ ਆਏ ਹਾਂ, ਪੰਜਾਬ ਦੀ ਜਨਤਾ ਵਾਸਤੇ ਛੱਡ ਕੇ ਆਏ ਹਾਂ। ਤੇ ਪੰਜਾਬ ਦੇ ਜਨਤਾ ਨੂੰ ਅੱਖੋਂ ਪਰੌਲੇ ਕਰਕੇ ਉਸ ਗੱਡੀ ਤੇ ਸਵਾਰ ਹੋਏ ਨੇ ਜਿਹੜੇ ਇਸ ਵਕਤ ਪੰਜਾਬ ਦੇ ਵਿਰੋਧੀ ਨੇ।
ਬਹੁਤ ਬਹੁਤ ਧੰਨਵਾਦ ਭੁੱਲਰ ਸਾਹਿਬ ਸਾਡੇ ਨਾਲ ਗੱਲਬਾਤ ਕਰਨ ਲਈ।
Thank you, thank
ਜੀ। ਸੋ ਸੁਨੀਲ ਜਾਖੜ ਵੱਲੋਂ ਜਿਹੜਾ ਅੱਜ ਖੁਲਾਸਾ ਕੀਤਾ ਗਿਆ ਕਿ ਸਾਡਾ ਸ਼੍ਰੋਮਣੀ ਅਕਾਲੀ ਦਲ ਨਾਲ ਕਿਸੇ ਤਰ੍ਹਾਂ ਦਾ ਗੱਠਜੋੜ ਨਹੀਂ ਹੋਏਗਾ, ਇਸ ਤੇ ਗੱਲਬਾਤ ਕਰਨ ਲਈ ਪੰਜਾਬ ਭਾਜਪਾ ਦੇ ਮੁੱਖ ਬੁਲਾਰੇ ਕਰਨਲ ਜੈਬੰਸ ਸਿੰਘ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ। ਕਰਨਲ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
Thank you ਜੀ, thank you.
ਜੀ ਕਰਨਲ ਸਾਹਿਬ, ਜਾਖੜ ਸਾਹਿਬ ਦਾ ਇੱਕ ਵੀਡੀਓ ਵਾਇਰਲ ਹੋ ਰਿਹਾ ਹੈ ਜਿਸ 'ਚ ਉਹ ਕਹਿ ਰਹੇ ਨੇ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਨਾਲ ਕਿਸੇ ਤਰ੍ਹਾਂ ਦਾ ਗੱਠਜੋੜ ਨਹੀਂ ਕਰਾਂਗੇ, ਅਸੀਂ ਪੰਜਾਬ 'ਚ ਬਹੁਤ ਕੰਮ ਕੀਤਾ ਹੈ, ਲੋਕ ਸਾਡੇ ਨਾਲ ਨੇ, ਅਸੀਂ ਇਕੱਲੇ ਹੋ ਕੇ ਲੜਾਂਗੇ। ਕਿੱਦਾਂ ਦੇਖਦੇ ਹੋ ਭਾਜਪਾ ਦੇ ਇਸ ਫੈਸਲੇ ਨੂੰ?
ਦੇਖੋ ਜੀ, ਇਹ ਸਾਡੇ ਵਾਸਤੇ ਬਹੁਤ ਖੁਸ਼ੀ ਦੀ ਗੱਲ ਹੈ ਕਿ ਸੈਂਟਰ ਨੇ ਸਾਡੀਆਂ ਸਾਰੇ ਬੀਜੇਪੀ ਦੇ ਜਿਹੜੇ ਪੰਜਾਬ ਦੇ ਕਾਰਜਕਰਤਾ ਨੇ, ਉਹਨਾਂ ਦੀ ਭਾਵਨਾਵਾਂ ਦਾ ਮਾਣ ਰੱਖਦੇ ਹੋਏ ਤੇ ਇੱਕ ਵੱਡੀ ਡਿਸੀਜਨ ਲਈ ਹੈ, ਤੇ ਅਸੀਂ ਤੇ ਸੈਂਟਰ ਨੂੰ ਇਹੋ ਹੀ ਆਸ਼ਵਾਸਨ ਦਵਾਉਣਾ ਚਾਹੁੰਦੇ ਹਾਂ ਕਿ ਅਸੀਂ ਜੀ ਜਾਨ ਲਗਾ ਕੇ ਕੰਮ ਕਰਾਂਗੇ। ਐਦਾਂ ਵੀ ਪਿਛਲੇ 2-3 ਸਾਲ ਤੋਂ ਅਸੀਂ ਗਰਾਊਂਡ ਦੇ ਉੱਤੇ ਬਹੁਤ ਕੰਮ ਕੀਤਾ ਹੈ, ਸੰਗਠਨ ਬਣਾਇਆ ਹੈ, ਲੋਕਾਂ ਤੱਕ ਪਹੁੰਚੇ ਹਾਂ, ਇਮਾਨਦਾਰੀ ਦੇ ਨਾਲ ਅਸੀਂ ਆਪਣੇ ਪੁਆਇੰਟ ਰੱਖੇ ਨੇ, ਆਪਣੀ ਸੋਚ ਵਿਚਾਰ ਰੱਖੀ ਹੈ, ਤੇ ਸਾਨੂੰ ਪੂਰਾ ਯਕੀਨ ਹੈ ਕਿ ਲੋਕ ਸਾਡਾ ਪੂਰੀ ਤਰ੍ਹਾਂ ਦੇ ਨਾਲ ਸਮਰਥਨ ਦੇਣਗੇ ਤੇ ਅਸੀਂ ਬਹੁਤ ਵੱਡੀ ਕਾਮਯਾਬੀ ਇਸ ELECTION 'ਚ ਪਾਵਾਂਗੇ।
ਕਰਨਲ ਸਾਹਿਬ, ਬੜੀ ਸਾਫ਼ ਜਿਹੀ ਗੱਲ ਹੈਗੀ ਹੈ ਕਿ ਜ਼ਰੂਰ ਬੀਜੇਪੀ ਨੈਸ਼ਨਲ ਪਾਰਟੀ ਹੈਗੀ ਹੈ, ਪਰ ਪੰਜਾਬ 'ਚ ਅੱਜ ਤੱਕ ਉਹਨਾਂ ਨੂੰ ਰਿਸਪੌਂਸ ਨਹੀਂ ਮਿਲਿਆ। 97 'ਚ ਜਦੋਂ 1997 'ਚ ਪਹਿਲੀ ਵਾਰ ਤੁਹਾਡਾ ਅਲਾਈਅੰਸ ਹੁੰਦਾ ਸ਼੍ਰੋਮਣੀ ਅਕਾਲੀ ਦਲ ਨਾਲ, 2022 ਤੱਕ ਉਹ ਅਲਾਈਅੰਸ ਕੰਟੀਨਿਊ ਚੱਲਿਆ ਆਂਦਾ ਹੈਗਾ, ਉਦੋਂ ਤੱਕ ਹੀ ਤੁਸੀਂ ਵੀ ਸਰਵਾਈਵ ਕਰ ਪਾ ਰਹੇ ਸੀ। ਲੱਗਦਾ ਨਹੀਂ ਤੁਹਾਡੇ ਲਈ ਬਹੁਤ ਵੱਡਾ ਚੈਲੰਜ ਹੋਏਗਾ ਇੰਡੀਪੈਂਡੈਂਟ ਹੋ ਕੇ ਲੜਨਾ?
ਦੇਖੋ ਜੀ, ਇਹ ਜਿਹੜਾ ਤੁਸੀਂ ਕਹਿ ਰਹੇ ਹੋ ਸਾਨੂੰ ਰਿਸਪਾਂਸ ਨਹੀਂ ਮਿਲਿਆ, ਇਹ ਗੱਲ ਜਿਹੜੀ ਹੈ ਇਹ ਡਿਬੇਟੇਬਲ ਹੈ। ਇਸ ਵਾਸਤੇ ਕਿ ਅਸੀਂ ਗਠਬੰਧਨ 'ਚ ਸੀਗੇ, ਜਿੰਨੇ ਕਿ ਏਰੀਏ ਦੇ ਵਿੱਚ ਅਸੀਂ ਲੜਦੇ ਸੀਗੇ ਉੱਥੇ ਸਾਨੂੰ ਟ੍ਰਮੈਂਡਸ ਰਿਸਪਾਂਸ ਮਿਲਦਾ ਸੀਗਾ ਤੇ ਉੱਥੋਂ ਦੀਆਂ ਅਸੀਂ ਆਪਣੀਆਂ ਸੀਟਾਂ ਵੀ ਕੱਢ ਲੈਂਦੇ ਸੀਗੇ, ਵਿਧਾਨ ਸਭਾ 'ਚ ਵੀ ਸੀਟਾਂ ਕੱਢ ਲੈਂਦੇ ਸੀਗੇ ਤੇ ਪਾਰਲੀਮੈਂਟ ਦੇ ਵਿੱਚ ਵੀ ਅਸੀਂ ਸੀਟਾਂ ਕੱਢ ਲੈਂਦੇ ਸੀਗੇ। ਹੈਂ, ਇਨਫੈਕਟ ਅਗਰ ਕੋਈ ਕਮਜ਼ੋਰੀ ਹੁੰਦੀ ਸੀਗੀ, ਉਹ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਹੁੰਦੀ ਸੀਗੀ। ਸੋ ਦੇਅਰਫੋਰ ਉਹ ਜਦੋਂ ਅਸੀਂ ਘਰ ਤੇ ਲੜਦੇ ਸੀਗੇ, ਅਸੀਂ ਉੱਥੇ ਸਕਸੈਸਫੁਲ ਸੀਗੇ। ਹੁਣ ਅਸੀਂ ਪੂਰੇ ਪੰਜਾਬ 'ਚ ਲੜ ਰਹੇ ਹਾਂ, ਅਸੀਂ ਇੱਥੇ 100% ਸਕਸੈਸਫੁਲ ਹੋਵਾਂਗੇ। ਕਿਉਂ ਨਹੀਂ ਸਕਸੈਸਫੁਲ ਹੋਵਾਂਗੇ? ਕਿਉਂਕਿ ਸਾਡਾ ਤੇ ਸੰਗਠਨ ਬੜਾ ਮਜ਼ਬੂਤ ਹੁੰਦਾ ਹੈ, ਸਾਡੀ ਗੱਲ ਦੇ ਵਿੱਚ ਇਮਾਨਦਾਰੀ ਹੁੰਦੀ ਹੈ। ਅਸੀਂ ਜੋ ਕਹਿੰਦੇ ਆ, ਜੋ ਗਰੰਟੀ ਦਿੰਦੇ ਆ, ਮੋਦੀ ਸਾਹਿਬ ਦੀ ਗਰੰਟੀ ਤੁਹਾਨੂੰ ਪਤਾ ਹੀ ਹੈ ਪੂਰੇ ਦੁਨੀਆ ਦੇ, ਪੂਰੇ ਹਿੰਦੁਸਤਾਨ 'ਚ ਚੱਲਦੀ ਹੈ, ਪੰਜਾਬ 'ਚ ਵੀ ਚੱਲੇਗੀ, ਕਿਉਂਕਿ ਉਹ ਇਮਾਨਦਾਰੀ ਦੇ ਨਾਲ ਗਰੰਟੀ ਦਿੰਦੇ ਨੇ।
ਗੱਲ ਕੀਤੀ ਜਾਵੇ, ਜਿਹੜੀਆਂ ਦੋ ਗੱਲਾਂ ਮੁੱਖ ਤੌਰ ਤੇ ਜਾਖੜ ਸਾਹਿਬ ਨੇ ਹਾਈਲਾਈਟ ਕੀਤੀਆਂ ਕਿ ਅਸੀਂ ਲਾਂਘਾ ਖੋਲ੍ਹਿਆ, ਅਸੀਂ ਜਿਹੜੀਆਂ ਫਸਲਾਂ ਤੇ ਐਮਐਸਪੀ ਦਿੱਤੀ ਹੈ, 10 ਸਾਲ ਤੋਂ ਅਸੀਂ ਉਹ ਫਸਲਾਂ ਖਰੀਦਦੇ ਆਏ, ਇਦਾਂ ਦੇ ਜਿਹੜੇ ਕੰਮ ਨੇ ਸਾਨੂੰ ਇਸ ਕਰਕੇ ਪੰਜਾਬ ਦੇ ਵਿੱਚ ਰਿਸਪੌਂਸ ਮਿਲੇਗਾ। ਇਹਦੇ ਬਦਲੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਨੇ ਹਰਜੀਤ ਸਿੰਘ ਭੁੱਲਰ, ਉਹ ਕਹਿੰਦੇ ਵੀ ਜਿਹੜਾ ਹੁਣ ਕਿਸਾਨੀ ਅੰਦੋਲਨ ਚੱਲ ਰਿਹਾ ਫਿਰ ਉਹ ਕੀ ਚੀਜ਼ ਹੈ, ਨਾਰਾਜ਼ਗੀ ਤਾਂ ਮੋਦੀ ਸਰਕਾਰ ਨਾਲ ਹੈ ਸਭ ਦੀ।
ਜਿਹੜਾ ਦੇਖੋ ਜੀ, ਨਾਰਾਜ਼ਗੀ ਜਿਹੜੀ ਇੱਕ ਚੀਜ਼ ਹੈ, ਨਾਰਾਜ਼ਗੀ ਜਿਹੜੀ ਹੈ ਕਿਸੇ ਵੀ ਵਰਗ ਦੀ ਹੋਏ, ਕਿਸਾਨ ਦੀ ਹੋਏ ਜਾਂ ਕਿਸੇ ਹੋਰ ਦੀ ਹੋਏ, ਟ੍ਰੇਡਰ ਦੀ ਹੋਏ, ਇਹ ਡੈਮੋਕ੍ਰੇਸੀ ਦਾ ਇੱਕ ਹਿੱਸਾ ਹੁੰਦੀ ਹੈ।
ਜੀ ਜੀ
ਹਰ ਇਨਸਾਨ ਨੂੰ ਆਪਣੀ ਭਾਵਨਾ, ਆਪਣਾ ਗੱਲ ਕਰਨ ਦਾ ਇੱਕ ਡੈਮੋਕ੍ਰੇਸੀ ਦੇ ਵਿੱਚ ਹੱਕ ਹੈਗਾ ਤੇ ਹਰ ਇਨਸਾਨ ਨੂੰ ਉਹਦੇ ਵਾਸਤੇ ਅਗਰ ਜ਼ਰੂਰਤ ਪਏ ਅੰਦੋਲਨ ਕਰਨ ਦਾ ਵੀ ਹੱਕ ਹੈ।
ਜੀ ਜੀ
ਇਹ ਅੰਦੋਲਨ ਅਗਰ ਕਿਸਾਨ ਭਾਈਆਂ ਨੇ ਕੀਤਾ ਹੈ ਤੇ ਉਹ ਉਹਨਾਂ ਦੀਆਂ ਡਿਮਾਂਡ ਦੇ ਉੱਤੇ ਅਸੀਂ ਪੂਰੀ ਤਰੀਕੇ ਦੇ ਨਾਲ ਉਹਨਾਂ ਦੇ ਨਾਲ ਗੱਲਬਾਤ ਕਰਕੇ ਉਹਨਾਂ ਨੂੰ ਸੁਲਝਾਉਣ ਦੀ ਕੋਸ਼ਿਸ਼ ਕੀਤੀ ਹੈ। ਪਰ ਕੁਝ ਚੀਜ਼ਾਂ ਹੁੰਦੀਆਂ ਨੇ ਜਿਹੜੀ ਇੱਕ ਇਨਸਾਨ ਦੇ ਹੱਥ ਦੇ ਵਿੱਚ ਨਹੀਂ ਹੁੰਦੀਆਂ, ਤੇ ਸਾਡੀ ਉਹਨਾਂ ਨੂੰ ਇਹੋ ਰਿਕੁਐਸਟ ਰਹੀ ਹੈ ਸ਼ੁਰੂ ਤੋਂ ਕਿ ਤੁਸੀਂ ਅੰਦੋਲਨ ਨਾ ਕਰੋ, ਅਸੀਂ ਗੱਲਬਾਤ ਬਹਿ ਕੇ ਗੱਲਬਾਤ ਕਰਕੇ, ਚਰਚਾ ਕਰਕੇ ਇਸ ਗੱਲ ਨੂੰ ਠੀਕ ਕਰ ਲਵਾਂਗੇ। ਅਸੀਂ ਬਹੁਤ ਕੁਝ ਦਿੱਤਾ ਹੈ, ਮਤਲਬ ਅਸੀਂ ਤਾਂ ਕੀ ਦੇਣਾ ਹੈ? ਦੇਖੋ, ਕੋਈ ਵੀ ਸਰਕਾਰ ਜਿਹੜੀ ਹੈ, ਸਰਕਾਰ ਹਮੇਸ਼ਾ ਇੱਕ ਪੋਲਿਟੀ ਦੀ ਨੌਕਰ ਹੁੰਦੀ ਹੈ। ਅਸੀਂ ਕਿਸੇ ਨੂੰ ਕੁਝ ਨਹੀਂ ਦਿੰਦੇ, ਅਸੀਂ ਹਰ ਇਨਸਾਨ ਨੂੰ ਉਹਦਾ ਹੱਕ ਦੇਣ ਦੀ ਕੋਸ਼ਿਸ਼ ਕਰਦੇ ਹਾਂ। ਕੋਈ ਅਸੀਂ ਕਿਸੇ ਦੇ ਉੱਤੇ ਅਹਿਸਾਨ ਨਹੀਂ ਕਰਦੇ ਕਿ ਅਸੀਂ ਤੈਨੂੰ ਇਹ ਦੇ ਦਿੱਤਾ, ਤੈਨੂੰ ਇਹ ਤੋਹਫਾ ਦੇ ਦਿੱਤਾ, ਤੈਨੂੰ ਏਦਾਂ ਕਰ ਦਿੱਤਾ। ਜੋ ਹੱਕ ਹੈ, ਜੋ ਫਾਰਮਰ ਦਾ ਹੱਕ ਹੈ, ਜਿੰਨਾ ਕੁ ਸਾਡੀ ਸਰਕਾਰ ਦੇ ਕੋਲ ਹਿੰਮਤ ਹੈਗੀ, ਸਰਕਾਰ ਦਿੰਦੀ ਹੈ।
ਜੀ ਕਰਨਲ ਸਾਹਿਬ, ਆਪਾਂ ਗੱਲ ਕਰੀਏ ਕਿਸੇ ਵੀ ਪਾਰਟੀ ਦਾ ਜਦੋਂ ਉਮੀਦਵਾਰ ਮੈਦਾਨ 'ਚ ਉਤਰਦਾ ਹੈ ਤਾਂ ਉਹਨਾਂ ਦਾ ਮਕਸਦ ਚੋਣ ਜਿੱਤਣਾ ਹੁੰਦਾ ਹੈ, ਨਾ ਕਿ ਚੋਣ ਲੜਨਾ ਹੁੰਦਾ ਹੈ। ਸੋ ਅੱਜ ਤੱਕ ਤੁਸੀਂ ਅਲਾਈਅੰਸ 'ਚ ਰਹੇ ਸੀਗੇ ਪੰਜਾਬ 'ਚ, ਪਹਿਲੀ ਵਾਰ ਇੰਡੀਪੈਂਡੈਂਟ ਹੋ ਕੇ ਲੜੋਗੇ, 13 ਉਮੀਦਵਾਰ ਵੀ ਤੁਹਾਨੂੰ ਵਿਨਿੰਗ ਕੈਂਡੀਡੇਟ ਤੁਹਾਨੂੰ ਲੱਗਦਾ ਭਾਜਪਾ ਕੋਲ ਹੈਗੇ ਨੇ?
ਸਾਡੇ ਕੋਲ ਤਾਂ 250 ਵਿਨਿੰਗ ਕੈਂਡੀਡੇਟ ਨੇ
ਜੀ।
ਹੈ 13 ਤੇ ਬਹੁਤ ਪ੍ਰੋਬਲਮ ਬੀਜੇਪੀ ਦੇ ਵਿੱਚ ਇਸ ਵੇਲੇ ਇਹ ਆ ਰਹੀ ਹੈ ਕਿ ਉਹ 250 ਸਾਰੇ ਹੀ ਇੰਨੇ ਜ਼ਿਆਦਾ ਸਟਰੋਂਗ ਕੈਂਡੀਡੇਟ ਨੇ ਕਿ ਉਹਨਾਂ ਵਿੱਚੋਂ ਚੁਣੀਏ ਕਿਹਨੂੰ?
ਅੱਛਾ ਜੀ, ਟਿਕਟ ਦੇਣ ਦੀ ਮਤਲਬ ਹੁਣ ਮੁਸ਼ਕਿਲ ਪੈਦਾ ਹੋ ਰਹੀ ਹੈ ਵੀ ਕਿਹਨੂੰ ਦਈਏ।
ਸਾਨੂੰ ਟਿਕਟ ਦੇਣ ਦੀ ਮੁਸ਼ਕਿਲ ਪੈਦਾ ਹੋ ਰਹੀ ਹੈ। 4 4 3 3 250 ਬੰਦਿਆਂ ਨੇ ਦਿੱਤਾ ਸੀ, ਉਹਦੇ ਬਾਅਦ 3 3 4 4 ਬੜੇ ਬੜੇ ਸਟਰੋਂਗ ਕੈਂਡੀਡੇਟ ਤੇ ਨਾ ਗਏ ਹੋਏ ਨੇ ਸੈਂਟਰ ਦੇ ਵਿੱਚ ਸੋ ਪ੍ਰੋਬਲਮ ਤੇ ਉਹ ਬੰਦਾ ਚੂਜ਼ ਕਰਨ ਕੀ ਇੱਕ ਇੱਕ ਜਿਹੜਾ ਉਹ ਦੂਸਰੇ ਕੋਲੋਂ ਵੀ ਵਧੀਆ ਹੈ, ਸਾਰੇ ਵਧੀਆ ਨੇ।
ਜੀ। ਜੀ ਜੀ ਜੀ, ਇੱਕ ਸੇ ਬੜਕਰ ਇੱਕ ਵਾਲਾ ਕੰਮ ਹੈ ਮਤਲਬ।
ਬਿਲਕੁਲ ਬਿਲਕੁਲ, ਸਾਨੂੰ ਕੋਈ ਕੈਂਡੀਡੇਟ, ਇਹ ਆਮ ਆਦਮੀ ਪਾਰਟੀ ਨਹੀਂ ਹੈ ਕਿ 6 ਆਦਮੀਆਂ ਦੀ ਪਾਰਟੀ ਜਿਹਦੇ ਵਿੱਚ ਮੰਤਰੀ ਵੀ ਉਹ ਹੀ ਤੇ ਉਹ ਵਿਧਾਨ ਸਭਾ ਦਾ ਵੀ ਉਹ ਹੀ ਤੇ ਲੋਕ ਸਭਾ ਦਾ ਵੀ ਉਹ ਹੀ। ਸਾਡੇ ਕੋਲ ਤੇ ਬੰਦਿਆਂ ਦਾ ਢੇਰ ਲੱਗਿਆ ਹੋਇਆ ਤੇ ਸਾਰੇ ਮਿਹਨਤੀ ਨੇ, ਸਾਰੇ ਕੰਮ ਕਰਦੇ ਨੇ।
ਬਹੁਤ ਬਹੁਤ ਸ਼ੁਕਰੀਆ ਕਰਨਲ ਸਾਹਿਬ।
Thank you ਜੀ।
ਜੀ, ਸੋ ਸਾਡੀ ਗੱਲਬਾਤ ਚੱਲ ਰਹੀ ਸੀ, ਅਸੀਂ ਸ਼੍ਰੋਮਣੀ ਅਕਾਲੀ ਦਲ ਵਾਲਿਆਂ ਨਾਲ ਵੀ ਗੱਲਬਾਤ ਕੀਤੀ, ਭਾਜਪਾ ਨਾਲ ਵੀ ਗੱਲਬਾਤ ਕੀਤੀ। ਸ਼੍ਰੋਮਣੀ ਅਕਾਲੀ ਦਲ ਕੀ ਕਹਿ ਰਿਹਾ ਹੈ ਕਿ ਸਾਡੇ ਤੋਂ ਬਿਨਾਂ ਪੰਜਾਬ 'ਚ ਕੋਈ ਆਧਾਰ ਨਹੀਂ ਹੈਗਾ ਪੰਜਾਬ ਦਾ, ਸਾਡੇ ਸਿਰ ਤੇ ਹੀ ਜਿਹੜੀ ਹੈ ਥੋੜੀ ਬਹੁਤ ਸਿਆਸੀ ਤਾਕਤ ਜਿਹੜਾ ਹੈ ਮਾਣਦੇ ਆ ਰਹੇ ਸੀ। ਪਰ ਨਾਲ ਹੀ ਹਰਜੀਤ ਭੁੱਲਰ ਨੇ ਵੀ ਕਿਹਾ ਕਿ ਭਲਾ ਹੋਇਆ ਮੇਰਾ ਚਰਖਾ ਟੁੱਟਾ, ਜਿੰਦ ਅਜਾਬੋਂ ਛੁੱਟੀ, ਅਸੀਂ ਤਾਂ ਚਾਹੁੰਦੇ ਹੀ ਨਹੀਂ ਸੀ ਇਹਨਾਂ ਨੂੰ, ਕਿਉਂਕਿ ਇਹਨਾਂ ਕਰਕੇ ਹੀ ਪੰਜਾਬ ਦਾ ਕਿਸਾਨ ਜਿਹੜਾ ਦੁਖੀ ਹੈ, ਸੜਕਾਂ ਤੇ ਬੈਠਾ ਹੈ। ਦੂਜੇ ਪਾਸੇ ਪੰਜਾਬ ਭਾਜਪਾ ਦੇ ਮੁੱਖ ਬੁਲਾਰੇ ਕਰਨਲ ਜੈਬੰਸ ਸਿੰਘ ਕੀ ਕਹਿ ਰਹੇ ਨੇ ਕਿ ਸਾਨੂੰ ਵੀ ਇਸ ਚੀਜ਼ ਦੀ ਖੁਸ਼ੀ ਹੈ ਕਿ ਅਸੀਂ ਇਕੱਲੇ ਹੋ ਕੇ ਲੜਾਂਗੇ ਔਰ ਸਾਡੇ ਕੋਲ 1 ਤੋਂ ਵੱਧ 1 ਉਮੀਦਵਾਰ ਹੈ ਜਿਹਨੂੰ ਕਿ ਲੋਕ ਆਪਣੇ ਨਾਲ ਜੋੜਨਗੇ ਤੇ 13 ਉਮੀਦਵਾਰਾਂ ਨੂੰ ਸਾਡੇ ਜਿਤਾ ਕੇ ਲੋਕ ਸਭਾ ਦੇ ਵਿੱਚ ਪੰਜਾਬ ਦਾ ਪ੍ਰਤੀਨਿਧੀ ਬਣਾ ਕੇ ਭੇਜਣਗੇ। ਸੋ ਉਮੀਦਵਾਰ ਕਿਹੜੇ ਹੁੰਦੇ ਨੇ, ਸ਼੍ਰੋਮਣੀ ਅਕਾਲੀ ਦਲ ਕਿਹਨਾਂ ਨੂੰ ਮੈਦਾਨ 'ਚ ਉਤਾਰਦਾ, ਇੱਕ ਦੂਜੇ ਖਿਲਾਫ ਜਦੋਂ ਹੁਣ ਇਹ ਸਿਆਸੀ ਪ੍ਰਚਾਰ ਕਰਨਗੇ ਤਾਂ ਪੰਜਾਬ ਦਾ ਜਿਹੜਾ ਮਤਦਾਤਾ ਵੋਟਰ, ਉਹ ਕਿਸ ਤਰ੍ਹਾਂ ਇਹਨਾਂ ਦੋਨਾਂ ਪਾਰਟੀਆਂ ਦੀ ਜਿਹੜੀ ਗੱਠਜੋੜ ਚੱਲਿਆ ਰਿਹਾ ਸੀ, ਗੱਠ ਤੋੜ ਹੋ ਚੁੱਕਾ ਹੈ, ਸਿਆਸੀ ਦੂਸ਼ਣਬਾਜ਼ੀਆਂ ਨੂੰ ਲੈਂਦਾ ਹੈ, ਇਹਦਾ ਖੁਲਾਸਾ 4 ਜੂਨ ਨੂੰ ਹੋ ਜਾਵੇਗਾ।